ਨਾਨਕ ਨੈਰੀਓ ਮੈਮੋਰੀਅਲ ਸਰਕਾਰੀ ਕਾਲਜ ਨੂੰ ਜੋੜਨ ਵਾਲੇ ਰਸਤੇ ਦੀ ਖਸਤਾ ਹਾਲਤ ਅਤੇ ਵਾਰਡ ਨੰਬਰ 2 3 4 16 17 ਤੇ 18 ਵਿੱਚ ਪਰੇ ਹੋਏ ਸੀਵਰੇ ਦੇ ਪਾਣੀ ਦੀ ਸਮੱਸਿਆ ਤੋਂ ਪ੍ਰੇਸ਼ਾਨ ਵਾਰਡ ਵਾਸੀਆਂ ਵੱਲੋਂ ਬੱਸ ਸਟੈਂਡ ਤੇ ਧਰਨਾ ਲਗਾ ਕੇ ਨਾਰਾਵਾਜੀ ਕੀਤੀ ਇਸ ਮੌਕੇ ਤੇ ਇਹਨਾਂ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਸਿਹਤ ਅਤੇ ਸਿੱਖਿਆ ਦਾ ਨਾਅਰਾ ਦੇ ਕੇ ਸਤਾ ਹਾਸਲ ਕੀਤੀ ਗਈ ਸੀ ਪਰ ਅੱਜ ਲੋਕ ਸਿਹਤ ਅਤੇ ਸਿੱਖਿਆ ਤੋਂ ਵਾਂਝੇ ਹਨ ਉਹਨਾਂ ਕਹਿ ਕਿ ਜੇਕਰ ਤੁਰੰਤ ਇਸ ਸਮੱਸਿਆ ਦਾ ਹੱਲ ਨਾ ਕੀਤਾ ਗਿਆ ਤਾਂ ਅਗਲੇ ਦਿਨਾਂ ਵਿੱਚ ਤਿੱਖਾ ਸੰਘਰਸ਼ ਕੀਤਾ ਜਾਵੇਗਾ ਸਰ ਸਾਨੂੰ ਘਟੋ ਘਟ ਸਾਲ ਮੰਗੂ ਹੋ ਚੱਲਿਆ ਜੀ ਇਹ ਸਾਰਾ ਕੁਝ ਬਰਦਾਸ਼ਤ ਨਹੀਂ ਨਾ ਸੀਵਰੇਜ ਦੀ ਬਲਾਕੀਜ ਹੋਈ ਪਈ ਹੈ ਪਾਣੀ ਬਹੁਤ ਗੰਦਾ ਖੜਾ ਹੈਗਾ ਰਾਹੇ ਸੀਵਰੇਜ ਕਰਕੇ ਸਾਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ ਕਿ ਲੋਕ ਬਿਮਾਰ ਹੋ ਰਹੇ ਨੇ ਕਿ ਇਨਫੈਕਸ਼ਨਾਂ ਫੈਲ ਰਹੀਆਂ ਨੇ ਕਿ ਆ ਪੇਟ ਦੀਆਂ ਪ੍ਰੋਬਲਮਾਂ ਹੋ ਰਹੀਆਂ ਨੇ ਕਿ ਆ ਪ੍ਰਸ਼ਾਸਨ ਸੁੱਤਾ ਪਿਆਗਾ ਅਸੀਂ ਪ੍ਰਸ਼ਾਸਨ ਤੋਂ ਬਹੁਤ ਵਾਰ ਮੰਗ ਕਰ ਚੁੱਕੇ ਆ ਕਮੇਡੀਆ ਥੱਕ ਗਏ ਸੀਵਰੇਜ ਬੋਰਡ ਨੂੰ ਕਹਿ ਕੇ ਥੱਕ ਗਏ ਐਪਲੀਕੇਸ਼ਨਾਂ ਦੇ ਦੇ ਥੱਕ ਗਏ ਵੀ ਸਾਡਾ ਕੋਈ ਮਸਲਾ ਹੱਲ ਕਰਕੇ ਦਿਓ ਪਰ ਸਾਡਾ ਕਿਸੇ ਨੇ ਕੋਈ ਮਸਲਾ ਹੱਲ ਨਹੀਂ ਕੀਤਾ ਕੁਝ ਦਿਨ ਸੀਗੇਸ ਰੋਡ ਤੇ ਚੈੱਕ ਕਰਨ ਵਾਸਤੇ ਉਹਨਾਂ ਨੇ ਦੇਖਿਆ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ 28 ਤਾਰੀਖ ਨੂੰ ਥੋੜੇ ਇੱਥੇ ਟੱਕ ਲੱਗ ਜੂਗਾ ਤੇ ਥੋੜਾ ਮਤਲਬ ਰੋਡ ਬਣ ਜੂਗਾ ਅਸੀਂ ਰੋਡ ਦੀ ਮੰਗ ਨਹੀਂ ਕਰ ਰਹੇ ਸਾਨੂੰ ਇਹ ਵੀ ਸਾਡਾ 80 ਬਰੇਡ ਦਾ ਬਲਾਕ ਜੀ ਚੈੱਕ ਕਰਕੇ ਦਿੱਤੀ ਜਾਵੇ ਪਹਿਲਾਂ ਤਾਂ ਅਸੀਂ ਤੁਹਾਡੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਸਾਡੇ ਦੁਖੀ ਲੋਕਾਂ ਦੀ ਸਾਰ ਲੈਣ ਆਏ ਹੋ ਅੱਜ ਇਹ ਮਤਲਬ ਕਿ ਵਾਰਡ ਨੰਬਰ ਜਿਹੜਾ ਪ੍ਰੀਤ ਨਗਰ ਆ ਵਾਰਡ ਨੰਬਰ 16 17 ਤੇ 18 ਔਰ 2 ਤੇ 3 ਵਾਰਡ ਇਹਨਾਂ ਵੱਲੋਂ ਪੂਰੀ ਨਰਕ ਭਰੀ ਜ਼ਿੰਦਗੀ ਕੱਟ ਰਹੇ ਨੇ ਸਾਰੇ ਵਾਰਡ ਵਾਸੀ ਉਹਨਾਂ ਜਿਹੜੀ ਸਿ ਸਮਸਿਆ ਲੈ ਕੇ ਅੱਜ ਇਹ ਰੋਡ ਜਾਮ ਕੀਤਾ ਹੋਇਆ ਇਹ ਅੱਜ ਦਾ ਮਸਲਾ ਨਹੀਂ ਇਹ ਪਿਛਲੇ 3 ਮਹੀਨਿਆਂ ਤੋਂ ਲਗਾਤਾਰ ਚੱਲਦਾ ਆਉਂਦਾ ਪਰ ਲੇਕਿਨ ਇਹ ਇਹ ਇਸ ਮਸਲੇ ਨੂੰ ਲੈ ਕੇ ਅਸੀਂ ਕਈ ਵਾਰ ਈਓ ਸਾਹਿਬ ਨੂੰ ਵੀ ਮਿਲਿਆ ਪ੍ਰਧਾਨ ਜੀ ਨੂੰ ਵੀ ਮਿਲਿਆ ਪਰ ਡੀਸੀ ਸਾਹਿਬ ਨੂੰ ਵੀ ਮਿਲਿਆ ਤੇ ਸਿਵਰੇਜ ਬੋਰਡ ਦੇ ਐਕਸਲ ਸਾਹਿਬ ਨੂੰ ਮਿਲਿਆ ਪਰ ਕਿਸੇ ਨੇ ਗੱਲ ਸੁਣ ਲਈ ਕੋਈ ਗੱਲ ਰਾਹ ਪਾਉਣ ਲਈ ਕੋਈ ਗੱਲ ਨਹੀਂ ਕਹੀ ਇਹ ਜਿਹੜੇ ਅਸੀਂ ਐਪਲੀਕੇਸ਼ਨਾਂ ਦਿੱਤੇ ਅਸੀਂ ਅੱਜ ਉਹ ਦਫਤਰੀ ਦਾਖਲ ਕਰਕੇ ਸਾਡੇ ਕਾਗਜ਼ ਬਣ ਕੇ ਹੀ ਰਹਿ ਗਏ ਆ ਅੱਜ ਤੁਸੀਂ ਦੇਖੋ ਕੋਈ ਲੋਕਾਂ ਦਾ ਸੌਂਗ ਨਹੀਂ ਸੜਕੇ ਦੇ ਬੈਠਣਾ ਅੱਜ ਇਹ ਲੋਕ ਜਿਹੜੇ ਮਜਬੂਰ ਹੋ ਕੇ ਅੱਜ ਘਰਾਂ ਦੇ ਵਿੱਚ ਪਾਣੀ ਭਰ ਰਿਹਾ ਆ ਪਿਛਲੀ ਇੱਕ ਘਟਨਾ ਦੇਖ ਕੇ ਤੁਸੀਂ ਜਮਾਰ ਕਾ ਪਿੰਡ ਦੀ ਇੱਕ ਬਜ਼ੁਰਗ ਨੌਜਵਾਨ ਬਜ਼ੁਰਗ ਕੇ ਵਿਚਾਰਾ ਸਵਾਲ ਲੈ ਲਈ ਕੋਈ ਜਾ ਰਿਆ ਸੀ ਉਹਦੇ ਤੇ ਕੰਦੇ ਡਿੱਗਿਓ ਦੀ ਬਜ਼ੁਰਗ ਦੀ ਮੌਤ ਹੋ ਗਈ ਆ ਆ ਇੱਕ ਹੁਣੇ ਗੁਰਦੁਆਰਾ ਡੰਬਾ ਵਾਲੇ ਗੁਰਦੁਆਰੇ ਕੋਲ ਆਇਆ 30 ਤੋਂ 35 ਸਾਲ ਉਹ ਮੁੰਡੇ ਦੀ ਉਮਰ ਸੀ ਇਸ ਗੰਦੇ ਪਾਣੀ ਨਾਲ ਇਨਫੈਕਸ਼ਨ ਹੋਣ ਕਾਰਨ ਅੱਜ ਉਹਦੀ ਵੀ ਮੌਤ ਹੋ ਗਈ ਹੁਣੇ ਸੰਸਕਾਰ ਕਰਵਾ ਕੇ ਆਇਆ ਇਹ ਪਤਾ ਨਹੀਂ ਪ੍ਰਸ਼ਾਸਨ ਲੋਕਾਂ ਤੋਂ ਕੀ ਭਾਲਦਾ ਵੀ ਕਦੋਂ ਤੱਕ ਇਹ ਲੋਕਾਂ ਦੇ ਜਾਨਾਂ ਲੈਣਗੇ ਅਸੀਂ ਮਜਬੂਰ ਹੋ ਕੇ ਰੋਡ ਜਾਮ ਕੀਤਾ ਵੀ ਜਦੋਂ ਤੱਕ ਇਹ ਸੀਵਰੇਜ ਦੀ ਜਿਹੜਾ ਗੰਦਾ ਪਾਣੀ ਆ ਸੜਕਾਂ ਦੇ ਉੱਪਰੋਂ ਕੱਢਿਆ ਨਹੀਂ ਜਾਂਦਾ ਅੱਜ ਲੋਕਾਂ ਨੂੰ ਰਾਤ ਨਹੀਂ ਦਵਾਈ ਜਾਂਦੀ ਉਦੋਂ ਤੱਕ ਇਹ ਧਰਨਾ ਅਸੀਂ ਜਾਰੀ ਰੱਖਾਂਗੇ ਇਹ ਆਮ ਪਬਲਿਕ ਆ ਜਿਹੜੀ ਸਾਰੇ ਸ਼ਹਿਰ ਵਾਸੀਆਂ ਨੇ ਇਕੱਠੇ ਹੋ ਕੇ ਧਰਨਾ ਲਾਇਆ ਇਹ ਬੱਸ ਸਟੈਂਡ ਜਿਹੜਾ ਚੌਕਾ ਪਟੋਲਪੁਰ ਸਾਰਾ ਜਾਮ ਕੀਤਾ ਹੋਇਆ ਕੋਈ ਮਸਲਾ ਇਹ ਹੈ ਜੀ ਵੀ ਅੱਜ ਕਾਲਜ ਲਿੰਕ ਰੋਡ ਮਾਨਸਾ ਜਿਹੜਾ ਮਾਨਸਾ ਦਾ ਇੱਕੋ ਇੱਕ ਸਰਕਾਰੀ ਕਾਲਜ ਹੈ ਨਹਿਰੂ ਮੈਮੋਰੀਅਲ ਕਾਲਜ ਉਹਨੂੰ ਜੋੜਨ ਵਾਲਾ ਜਿਹੜਾ ਰਸਤਾ ਹੈ ਇਹ ਇਹਦੇ ਚ ਵਾਰਡ ਨੰਬਰ 2 3 ਤੇ 4 ਆ ਇਹ ਤਿੰਨੇ ਜਿਹੜੇ ਵਾਰਡ ਨੇ ਇਸ ਰੋਡ ਨੂੰ ਕਵਰ ਕਰਦੇ ਨੇ ਔਰ ਜਿਹੜੀ ਸਰਕਾਰ ਆ ਗਈ ਪੰਜਾਬ ਦੇ ਵਿੱਚ ਆਮ ਆਦੀ ਪਾਰਟੀ ਦੀ ਰਹਿਨਮਾਈ ਦੀ ਸਰਕਾਰ ਬਣੀ ਐ ਜਿਹੜੀ ਇਹਦਾ ਨਾਰਾ ਸੀ ਸਿੱਖਿਆ ਤੇ ਸਿਹਤ ਔਰ ਅਸੀਂ ਸਮਝ ਸਕਦੇ ਆ ਕਿ ਜਿਹੜੀ ਸਿੱਖਿਆ ਦੀ ਗੱਲ ਕਰੀ ਤੇ ਮਾਨਸਾ ਦੇ ਵਿੱਚ ਇੱਕੋ ਇੱਕ ਸਰਕਾਰੀ ਜਿਹੜਾ ਕਾਲਜ ਹੈਗਾ ਉਹ ਨਰੂ ਮੂਰੀ ਕਾਲਜ ਹੈਗਾ ਉਹਦੇ ਮਤਲਬ ਉੱਥੇ ਪੜਨ ਵਾਸਤੇ ਜਾਣ ਵਾਸਤੇ ਬੱਚਾਂ ਦਾ ਕੋਈ ਰਸਤਾ ਹੈ ਨਹੀਂਗਾ ਉਹ ਸੜਕ ਦੇ ਉੱਪਰ ਜਿਹੜਾ ਹੈਗਾਗਾ 3-3 4-4 ਫੁੱਟ ਪਾਣੀ ਖੜਾ ਹੈਗਾ ਬੱਚਿਆਂ ਦੇ ਲੰਘਣ ਨੂੰ ਜਗ੍ਹਾ ਹੈ ਨਹੀਂਗੀ ਕਾਲਜ ਜਿਹੜੀ ਸਿੱਖਿਆ ਕਰਨ ਦੀ ਇਹਦੀ ਇੱਥੇ ਫੇਰ ਹੋ ਜਾਂਦੀ ਹੈ ਕਿ ਜੇ ਜਵਾਕ ਸਕੂਲ ਕਾਲਜ ਤੱਕ ਪਹੁੰਚ ਹੀ ਨਹੀਂ ਸਕਣਗੇ ਤਾਂ ਉਹ ਪੜ੍ਹਾਈ ਕਿੱਥੋਂ ਕਰਨਗੇ ਦੂਜੀ ਗੱਲ ਜਿਹੜੀ ਇਹ ਉਹ ਆਰ ਕੀ ਕਰਦੇ ਨੇ ਕਿ ਸਿਹਤ ਦੀ ਗੱਲ ਹੁਣ ਸਿਹਤ ਦੀ ਗੱਲ ਆ ਲੋ ਜਿਹੜਾ ਇਹ ਗੰਦਾ ਪਾਣੀ ਸੀਵਰੇਜ ਦਾ ਉਹ ਸੜਕਾਂ ਦੇ ਵਿੱਚ ਖੜਾ ਹੈਗਾ ਲੋਕਾਂ ਦੇ ਘਰਾਂ ਦੇ ਅੰਦਰ ਵੜ ਚੁੱਕਿਆ ਹੈਗਾ ਬੱਚੇ ਜਿਹੜੇ ਹੈਗੇ ਉਹ ਬਾਹਰ ਨਿਕਲ ਨੂੰ ਮਤਲਬ ਘਰਾਂ ਦੇ ਵਿੱਚ ਬਾੜ ਨੰਬਰ 2 3 4 ਦੇ ਵਿੱਚ ਕਾਲਜ ਨੇ ਕਰੋੜ ਤੇ ਜਿਹੜੀ ਇੱਥੋਂ ਦੇ ਪ੍ਰਸ਼ਾਸਨ ਨੇ ਲਾਈ ਹੋਈ ਹੈ ਕਿਉਂਕਿ ਐਮਰਜੈਂਸੀ ਦੇ ਵਿੱਚ ਵੀ ਕੀ ਹੁੰਦਾ ਹੈ ਕਿ ਬੱਚਿਆਂ ਦਾ ਬਜ਼ੁਰਗਾਂ ਦਾ ਜਿਹੜਾ ਨਿਕਲਣਾ ਮੁਸ਼ਕਲ ਹੁੰਦਾ ਹੈਗਾ ਉਹ ਘਰੋਂ ਤੋਂ ਬਾਹਰ ਸਾਡੇ ਨੂੰ ਵੀ ਕਾਣਾ ਲਾਣੀਆਂ ਲੱਗਦੀ ਐਮਰਜੈਂਸੀ ਆ ਉਹ ਇੱਥੋਂ ਦੇ ਪ੍ਰਸ਼ਾਸਨ ਨੇ ਦਿੱਤੀ ਹੋਈ ਹੈ ਸੋ ਅਸੀਂ ਮੰਨ ਕਰਦੇ ਹਾਂਗੇ ਕਿ ਜਲਦ ਤੋਂ ਜਲਦ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈਗਾ ਉਹ ਇਹਨਾਂ ਮਸਲੇ ਦਾ ਹੱਲ ਕਰੇ ਨਹੀਂ ਜਿਹੜਾ ਸਾਡਾ ਧਰਨਾ ਹੈ ਇਹ ਅਣ ਵਿੱਚ ਸਮਝ ਲਈ ਇਸ ਤਰ੍ਹਾਂ ਹੀ ਚੱਲਦਾ ਰਹੂਗਾ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿਕ